ਹਾਂ ਜੀ ਕੀ ਨਾਮ ਤੁਹਾਡਾ ਬ੍ਰਿਮਿੰਦਰ ਸਿੰਘ ਜੀ ਕੀ ਹੋਇਆ ਕਿਥੇ ਐਕਸੀਡੈਂਟ ਹੋਇਆ ਅਰੇ ਰਾਮਪੁਰੇ ਅਰੇ ਮੇਰਾ ਜੋਥੇ ਹੈ ਇਹ ਇਹ ਉਹ ਜਿਹੜਾ ਟੂਲ ਟੈਸਟ ਟੂਲ ਟੈਸਟ ਹੋਇਆ ਕੀ ਹੋ ਗਿਆ ਇਸ ਦਾ ਮure ਕਾਰ ਹੈ ਯਹੀ ਕਾਰ ਨੇ ਕੱਟ ਮਾਰਿਆ ਅੱਛਾ ਕਾਰ ਦੇ ਜਦੋਂ ਕੱਟ ਮਾਰਿਆ ਬੈਲੰਸ بگੜ ਗਿਆ ਗੱਡੀ ਦਾ ਨਾਲ ਦੇ ਵਿੱਚ ਵੱਜੀ ਕਾਰ ਤੇ ਨਾਲ ਸਾਰੇ ਕਾਰਾਂ ਆਏ ਲੱਗੇ ਖਿੱਚ ਗਏ ਕੀ ਕਰਾਣਾ ਹੁੰਦਾ ਹੈ ਜੀ ਦੋ ਘਰਾਂ ਵਿੱਚ ਦੋ ਬੰਦੇ ਕਿਉਂ ਹੈ ਜਰੂਰੀ ਕਰਾਉਿਆ ਇੱਕ ਡਰਾਈਵਰ ਹੈ ਜੀ ਉਹ ਹੈ ਹੈ ਜੁਗਾਦੇ ਮੈਂ ਗੱਡੀ ਤੇ ਸੀ ਨਾਲ ਹੀ ਉਹਦਾ ਕਾਲੀ ਨਹੀਂ ਹਾਂ ਜੀ ਜੀ ਕਾਰ ਵਾਲੇ ਕਿੱਥੇ ਹੋ ਹਾਂ ਕਾਰ ਵਾਲੇ ਪਤਾ ਨਹੀਂ ਜੀ ਉਹਦਾ ਪਤਾ ਨਹੀਂ ਮੈਂ ਤਾਂ ਬੇਹੋਸ਼ ਹੋ ਗਿਆ ਜੀ ਲਾ ਕੇ ਕੋਣਾ ਇੱਥੇ ਲੈ ਕੇ ਐਂਬੂਲੈਂਸ ਆ ਜੀ ਨਾ ਨਾ ਕਮਲਦੀਪ ਸਿੰਘ ਤੇ ਰਾਮਪ੍ਰਭੂ ਰਹਿਣਾ ਉਹ ਲਈ ਮੈਂ ਇਹਦਾ ਟੈਂਟਰ ਵਾਲੇ ਨੇ ਪਿੱਛੇ ਵਾਰੀ ਗੱਡੀ ਜੀ ਇੱਕ ਗੱਡੀਆਂ ਸਾਰੀਆਂ ਖੜੀਆਂ ਸੀਗੀਆਂ ਫਾੜਕ ਲੱਗਿਆ ਹੋਇਆ ਸੀਗਾ ਤੇ ਪਿੱਛੋਂ ਆ ਕੇ ਕੋਈ ਤੇਜ਼ ਸਪੀਡ ਨਾਲ ਕੈਂਟਰ ਵਾਲੇ ਨੇ ਜਦੋਂ ਉਹਨੇ ਸੁਰਤਰੀ ਜਿਹਾ ਕੁਝ ਹੋ ਗਿਆ ਉਹਨੂੰ ਜੀ ਉਹਦੇ ਕਰਕੇ ਐਕਸੀਡੈਂਟ ਹੋਇਆ ਸਾਰਾ ਇਹ ਬੰਦੇ ਬਚਾਏ ਸਾਰਿਆਂ ਦਾ ਜੀ ਤੇ ਕੋਈ ਬਾਈ ਜਾਨੀ ਨੁਕਸਾਨ ਕਿਤੇ ਤਾਂ ਨਹੀਂ ਹੋਇਆ ਆਪਕਿਸਨ ਜੀ ਸ਼੍ਰੀਸ਼ੇਰ ਸਿੰਘ ਜੀ ਕੀ ਮਾਮਲਾ ਹੈ ਮਾਮਲਾ ਇਹ ਹੋਇਆ ਜੀ ਵੀ ਇਥੇ ਫੜਕ ਬੰਦ ਸੀ ਜੀ ਕੋਈ 3-400 ਗੱਡੀਆਂ ਇਥੇ ਮੂਹਰੇ ਖੜੀਆਂ ਸੀ ਸਾਡੀ ਜਿਹੀਆਂ ਸੀ ਗੱਡੀਆਂ ਖੜੀਆਂ ਸੀ ਲਾਈਨ ਦੇ ਵਿੱਚ ਲਾਈ ਜੀ ਮਗਰ ਉਹ ਇੱਕ ਕੈਂਟਰ ਆਇਆ ਨੇ ਆ ਕੇ ਚਾਰ-ਪੰਜ ਗੱਡੀਆਂ ਚੱਕ ਲਈਆਂ ਮਗਰ ਉਹ पता नहीं नशा खा कोई पता नहीं कुछ दौरा पे है, की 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 ना फ्रेक है, पता नहीं किया बचे नींद आ गई कोई चांस का पता नहीं लगे गए नुकसान गाड़ी मोटी नुकसान बंदे का बचा बचता परमात्मा मेहर करके सर फाटक बंद था हमारी गाड़ी सभी खड़ी थी पीछे से कैंट लाई और पांच छे गाड़ी को डाके ले गई साथ में भगवान की दिवस किसी के चोट चोट नहीं आई कुछ फ्रैक्चर हुए हैं बाकी सब ठीक है जी गाड़ियों के नुकसान है जी गाड़ी आप देख लो सभी गाड़ी पूरी खत्म है जी